ਸਮਝ ਜੋ ਹੱਥ ਉਠਾਉਂਦੇ ਨੇ। ਔਰਤ ਨੂੰ ਕਮਜ਼ੋਰ ਸਮਝ ਜੋ ਹੱਥ ਉਠਾਉਂਦੇ ਨੇ, ਖੁਦ ਹੀ ਆਪਣੀ ਜ਼ਿੰਦਗੀ ਨੂੰ ਉਹ ਨਰਕ ਬਣਾਉਂਦੇ ਨੇ।
ਸਹੀ ਗੱਲ।
ਔਰਤ ਨੂੰ ਕਮਜ਼ੋਰ ਸਮਝ ਜੋ ਹੱਥ ਉਠਾਉਂਦੇ ਨੇ, ਖੁਦ ਹੀ ਆਪਣੀ ਜ਼ਿੰਦਗੀ ਨੂੰ ਨਰਕ ਬਣਾਉਂਦੇ ਨੇ। ਮਿੱਤਰਾ, ਔਰਤ ਦੇ ਸਬਰ ਨੂੰ ਨਾ ਪਰਖੀਂ ਤੂੰ ਭੁੱਲ ਕੇ। ਮਿੱਤਰਾ, ਔਰਤ ਦੇ ਸਬਰ ਨੂੰ ਨਾ ਪਰਖੀਂ ਤੂੰ ਭੁੱਲ ਕੇ, ਇਹਦੇ ਪੈਰ ਹੀ ਖੰਡਰ ਤਾਈਂ ਘਰ ਬਣਾਉਂਦੇ ਨੇ। ਤੇ ਔਰਤ ਤਾਈਂ ਕਰੀਂ ਨਾ ਖੱਜਲ ਖੁਆਰ ਤੂੰ ਯਾਰਾ, ਜੀਵਨ ਤਾਈਂ ਸਵਰਗ ਔਰਤ ਦੇ ਭਾਗ ਬਣਾਉਂਦੇ ਨੇ। ਲੋਕਾਂ ਪਿੱਛੇ ਲੱਗ ਕੇ ਜੋ ਘਰ ਸ਼ੇਖੀ ਮਾਰਦਾ ਹੈ, ਉਹਨੂੰ ਔਰਤ ਦੇ ਤੇਵਰ ਚੰਡੀ ਦਾ ਰੂਪ ਦਿਖਾਉਂਦੇ ਨੇ। ਤੇ ਅਬਲਾ ਸਮਝ ਕੇ ਔਰਤ ਤੇ ਜ਼ੁਲਮ ਜੋ ਕਰਦੇ ਸੀ, ਉਹੀ ਬੰਦੇ ਆਖਰ ਨੂੰ ਬਹੁਤੇ ਪਛਤਾਉਂਦੇ ਨੇ।
ਵਾਹ ਵਾਹ।
ਤੇ ਔਰਤ ਘਰ ਦਾ ਹੈ ਸ਼ਿੰਗਾਰ ਅਤੇ ਹੈ ਗਹਿਣਾ ਜ਼ਿੰਦਗੀ ਦਾ, ਔਰਤਾਂ ਨਾਲ ਹੀ ਲੋਕੋ ਘਰ ਵਸਦੇ ਤੇ ਵਸਾਉਂਦੇ ਨੇ। ਤੇ ਬਾਬਕ ਵਾਲਿਆ ਜੇ ਨਾਰੀ, ਬਾਬਕ ਵਾਲਿਆ ਜੇ ਨਾਰੀ ਆਈ ਤੇ ਆ ਜਾਵੇ, ਬਾਬਕ ਵਾਲਿਆ ਜੇ ਨਾਰੀ ਆਈ ਤੇ ਆ ਜਾਵੇ, ਤਾਂ ਕਹਿੰਦੇ ਕਹਾਉਂਦਿਆਂ ਦੇ ਉਹ ਸੀਸ ਝੁਕਾਉਂਦੇ ਨੇ, ਉਹ ਸੀਸ ਝੁਕਾਉਂਦੇ ਨੇ। ਔਰਤ ਨੂੰ ਕਮਜ਼ੋਰ ਸਮਝ ਕੇ ਜੋ ਹੱਥ ਉਠਾਉਂਦੇ ਨੇ, ਖੁਦ ਹੀ ਆਪਣੀ ਜ਼ਿੰਦਗੀ ਨੂੰ ਉਹ ਨਰਕ ਬਣਾਉਂਦੇ ਨੇ।
ਵਾਹ ਵਾਹ ਵਾਹ।
ਨੇ ਸਭ ਕੁਝ ਬੋਲ ਦਿੱਤਾ, ਕੱਲੀ ਕੱਲੀ ਰਚਨਾ ਦਾ ਸਾਰਿਆਂ ਨੇ ਜ਼ਿਕਰ ਵੀ ਕਰਤਾ। ਤੇ ਮੈਂ ਤਾਂ ਇਸ ਗੱਲ ਦੇ ਲਈ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਸ ਪਾਸੇ ਨਾਲ ਰੰਗਾੜਾ ਸਾਹਿਬ ਦੇ ਆਪਣੇ ਨਾਲ ਬਿਠਾਇਆ। ਤੇ ਵੈਸੇ ਤਾਂ ਆਪਣਾ ਸਾਰਾ ਘਰੇਲੂ ਪ੍ਰੋਗਰਾਮ, ਘਰ ਦੇ ਤੌਰ ਤੇ ਆਪਾਂ ਸਾਰੇ ਇਕੱਤਰ ਹੁੰਦੇ ਆ, ਕੋਈ ਇਸ ਤਰ੍ਹਾਂ ਦਾ ਫਰਕ ਨਹੀਂ ਹੁੰਦਾ। ਪਰ ਇਹ ਆ ਵੀ ਵੱਡੇ ਬਜ਼ੁਰਗਾਂ ਦੀ ਰਹਿਨੁਮਾਈ 'ਚ ਆਪਾਂ ਜਦੋਂ ਉਂਗਲਾਂ ਫੜ ਕੇ ਤੁਰਦੇ ਆ, ਚੱਲਦੇ ਆ, ਨਾਲ ਬਹਿਣਾ, ਸਤਿਕਾਰ ਮਾਣ ਮਿਲਣਾ, ਬਹੁਤ ਹੁੰਦਾ, ਖੁਸ਼ੀ ਹੁੰਦੀ ਹੈ। ਤੇ ਅੱਜ ਦੀਆਂ ਜਿੰਨੀਆਂ ਰਚਨਾਵਾਂ ਸਾਰੀਆਂ ਮੈਂ ਸਮਝਦਾ ਬਹੁਤ ਹੀ, ਇਹ ਨਹੀਂ ਹੁੰਦਾ ਕਿ ਆਪਾਂ ਬਹੁਤ ਵੱਡਾ ਇਕੱਠ ਸਾਡਾ ਕਿੰਨਾ ਸੀ ਜਾਂ ਕਿੰਨਾ ਵਾ, ਪਰ ਇਹ ਆ ਵੀ ਉਸ ਚਾਹੇ ਥੋੜ੍ਹੇ ਮੈਂਬਰ ਵਾ, ਪਰ ਉਹ ਰਚਨਾਵਾਂ ਕਿੰਨੀਆਂ ਮੁੱਲਵਾਨ ਕਹੀਆਂ ਗਈਆਂ ਸਾਰੀਆਂ। ਅੱਜ ਦੇ ਇਸ ਮਹੀਨੇ ਦੇ ਜਿਹੜੇ ਦੋ ਮੇਨ ਤਿਉਹਾਰ ਲੰਘ ਕੇ ਗਏ, ਜੋ ਦੋ ਦਿਨ ਮਹੱਤਵਪੂਰਨ ਲੰਘ ਕੇ ਗਏ ਆ, ਸਾਰੀਆਂ ਰਚਨਾਵਾਂ ਮੈਂ ਸਮਝਦਾ ਉਹਨਾਂ ਨਾਲ ਕੇਂਦਰਿਤ ਹੋ ਕੇ ਸਾਰੀਆਂ ਨੇ ਸੁਣਾਈਆਂ ਤੇ ਬਹੁਤ ਸਾਰੀਆਂ ਬਹੁਤ ਸੋਹਣੀਆਂ ਰਚਨਾਵਾਂ ਸੁਣਨ ਦਾ ਮੌਕਾ ਮਿਲਿਆ। ਤੇ ਜਗਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇਸ ਘਰ ਵਿੱਚ ਬੈਠ ਕੇ ਸਾਰਿਆਂ ਨੂੰ ਇੱਕ ਦੂਜੇ ਨੂੰ ਮਿਲਣ ਦਾ ਤੇ ਸਾਰਿਆਂ ਨੂੰ ਆਪਸ ਦੇ ਵਿਚਾਰ ਸਾਂਝੇ ਕਰਨ ਦਾ ਇਹ ਮੌਕਾ ਦਿੱਤਾ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਸਾਰੇ ਸਾਥੀ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਤੇ ਆਪਣੀਆਂ ਰਚਨਾਵਾਂ ਦੀ ਸਾਂਝ ਪਾਈ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਹਿਤਕ ਮੰਚ, ਰੰਗ ਮੰਚ ਨੂੰ ਇਸ ਗੱਲ ਦੀ ਬਹੁਤ ਵਧਾਈ, ਕਿਉਂਕਿ ਮੈਂ ਇਹ ਸਮਝਦਾ ਕਿ ਬਹੁਤ ਜ਼ਿਆਦਾ, ਇਹ ਨਹੀਂ ਕਿ ਬਹੁਤ ਵੱਡੇ ਜ਼ਿਆਦਾ ਰਾਈਟਰ ਇਕੱਠੇ ਨਹੀਂ ਹੋਏ ਤਾਂ ਮੀਟਿੰਗ ਹੋ ਨਹੀਂ, ਪਰ ਮੈਂ ਸਮਝਦਾ ਅੱਜ ਦੀ ਮੀਟਿੰਗ ਜਿਹੜੀ ਬਹੁਤ ਜ਼ਿਆਦਾ ਸਾਰਥਕ ਹੈ, ਕਿਉਂਕਿ ਬਹੁਤ ਜ਼ਿਆਦੀਆਂ ਬਹੁਤ ਵਧੀਆ ਰਚਨਾਵਾਂ ਸਾਰੀਆਂ ਸੁਣਨ ਨੂੰ ਮਿਲੀਆਂ। ਆਪਾਂ ਆਪਸ ਵਿੱਚ ਗੱਲਬਾਤ ਵੀ ਕੀਤੀ ਹੈ, ਹੁਣ ਚਾਹ ਪਾਣੀ ਚੱਲ ਰਿਹਾ, ਇੰਜੋਏ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਭ ਤੋਂ ਵੱਡੀ ਗੱਲ ਇਹ ਹੋਈ ਅੱਜ ਭਈ ਕਿਸੇ ਵੀ ਕਵੀ ਨੂੰ ਆਹ ਨਾਰਾਜ਼ ਹੋਣ ਦਾ ਮੌਕਾ ਨਹੀਂ ਦਿੱਤਾ।
ਆਪੇ ਖੁੱਲ੍ਹ ਕੇ ਸੁਣਾਓ, ਦੋ ਦੋ ਰਚਨਾਵਾਂ।
ਮੈਂ ਕੋਈ ਗੱਲ ਨਹੀਂ, ਖੁੱਲ੍ਹ ਕੇ ਬੋਲੋ ਥੋੜ੍ਹਾ।
ਸਮ ਅਪ ਕਰ ਲੈਂਦੇ, ਛੋਟੀ ਗੈਦਰਿੰਗ ਹੋਏ ਨਾ ਤਾਂ ਉਹਦੇ ਚ ਸਾਰਿਆਂ ਦੀ ਗੱਲ ਸੁਣੀ
ਸਹੀ ਖੁੱਲ੍ਹਾ ਮੌਕਾ ਮਿਲਦਾ।
ਆਪਣਾ ਪਿਆਰੇ ਜੀ ਚੈਪਟਰ ਹੀ ਪਾ ਦੇ ਰਿਕਾਰਡਿੰਗ ਚ।
ਵਧੀਆ, ਮਤਲਬ ਗੱਲ ਸੁਣੀ ਜਾ ਸਕਦੀ।
ਉੱਥੇ ਫਿਰ ਆਪਾਂ ਕਾਹਲੀ ਜਦੋਂ ਜ਼ਿਆਦਾ ਮੈਂਬਰ ਹੁੰਦੇ, ਫਿਰ ਜਲਦੀ ਕਰਦੇ ਇੱਕ ਸਾਈ ਬੋਲ ਦਿਓ, ਹਾਜ਼ਰੀ ਲਵਾ ਲਓ, ਬਸ ਕਈ ਕੁਛ ਹੋ ਜਾਂਦਾ ਹੈ ਨਾ।
ਫਿਰ ਉਹਦਾ ਪਜਾਮਾ ਚੁੱਕਣਾ ਸ਼ੁਰੂ ਕਰ ਦਿੰਦੇ ਘੱਟ ਹੀ ਬੋਲ ਉਹਦੀ ਗੱਲ।